ਦੋਸਤੋ, ਕੀ ਤੁਸੀਂ ਜਾਣਦੇ ਹੋ ਪ੍ਰਸਿੱਧ ਕਮੇਡੀਅਨ Chachi Atro ਅਤੇ Atro-Chatro ਦੀ ਕਮੇਡੀ ਜੋੜੀ ਬਾਰੇ? ਜੇਕਰ ਨਹੀਂ ਤਾਂ ਅਸੀਂ ਦੱਸਦੇ ਹਾਂ। ਦੋਸਤੋ, Chachi Atro ਦਾ ਅਸਲੀ ਨਾਮ ਸਰੂਪ ਸਿੰਘ ਪਰਿੰਦਾ ਹੈ। ਸੰਨ ਉੱਨੀ ਸੌ ਅਠੱਤੀ ਵਿੱਚ ਬਠਿੰਡਾ ਵਿਖੇ ਜਨਮੇ ਸਰੂਪ ਸਿੰਘ ਪਰਿੰਦਾ ਉਰਫ ਅਤਰੋ ਦਾ ਪੰਜਾਬੀ ਕਮੇਡੀ ਦੇ ਖੇਤਰ ਦੇ ਵਿੱਚ ਇੱਕ ਵੱਖਰਾ ਮੁਕਾਮ ਸੀ ਅਤੇ ਹੈ। ਭਾਵੇਂ ਉਹ ਇਸ ਸਮੇਂ ਇਸ ਦੁਨੀਆ ਵਿੱਚ ਨਹੀਂ ਹਨ, ਉਹਨਾਂ ਨੇ ਆਪਣਾ ਇਹ ਮੁਕਾਮ ਰਾਤੋਂ ਰਾਤ ਨਹੀਂ, ਸਗੋਂ ਕਾਫੀ ਸਮਾਂ ਇਸ ਖੇਤਰ ਵਿੱਚ ਵਿਚਰਦਿਆਂ ਹਾਸਿਲ ਕੀਤਾ। ਉਹਨਾਂ ਨੇ ਉੱਨੀ ਸੌ ਚੁਰੰਜਾ ਵਿੱਚ ਆਪਣੀ ਅਦਾਕਾਰੀ ਬਤੌਰ ਥੀਏਟਰ ਐਕਟਰ ਵਜੋਂ ਮਹਿੰਦਰ ਸਿੰਘ ਬਾਬਰਾ ਦੀ ਨਿਰਦੇਸ਼ਨਾ ਵਿੱਚ ਕੀਤੀ। ਇਸ ਤੋਂ ਪਹਿਲਾਂ ਉਹ ਰਾਮਲੀਲਾ ਵਿੱਚ ਇੱਕ ਪਾਤਰ ਵਜੋਂ ਵੀ ਕੰਮ ਕਰਦੇ ਰਹੇ ਸਨ। ਜਵਾਨੀ ਉਮਰੇ ਸਾਹਿਤ ਕਲਾ ਸੰਗਮ ਥੀਏਟਰ ਗਰੁੱਪ ਵਿੱਚ ਕੰਮ ਕਰਦਿਆਂ ਉਹਨਾਂ ਨੇ ਆਪਣੀ ਅਦਾਕਾਰੀ ਵਿੱਚ ਹੋਰ ਵੀ ਨਿਖਾਰ ਲਿਆਂਦਾ। ਇਸ ਤੋਂ ਇਲਾਵਾ ਉਹ ਲੋਕ ਸੰਪਰਕ ਵਿਭਾਗ ਵਿੱਚ ਵੀ ਡਰਾਮਾ ਕਲਾਕਾਰ ਵਜੋਂ ਕੰਮ ਕਰਦੇ ਸਨ। ਉਸ ਸਮੇਂ ਉਹਨਾਂ ਦੀ ਇੱਕ ਹੋਰ ਵਿਸ਼ੇਸ਼ਤਾ ਵੀ ਸੀ ਕਿ ਉਹ ਇੱਕ ਬਹੁਤ ਵਧੀਆ ਭੰਗੜਾ ਕਲਾਕਾਰ ਸਨ। ਪੰਜਾਬੀ ਫਿਲਮਾਂ ਵਿੱਚ ਕੰਮ ਕਰਨ ਦਾ ਸਬੱਬ ਬਣਿਆ ਤਾਂ ਉਹਨਾਂ ਨੂੰ ਪਹਿਲੀ ਫਿਲਮ ਕੁੱਲੀ ਯਾਰ ਦੀ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਉਸ ਫਿਲਮ ਵਿੱਚ ਕੀਤੇ ਵਧੀਆ ਕੰਮ ਕਾਰਨ ਫਿਰ ਉਹਨਾਂ ਨੂੰ ਅੱਗੇ ਹੋਰ ਫਿਲਮਾਂ ਮਿਲਣੀਆਂ ਸ਼ੁਰੂ ਹੋਈਆਂ ਤੇ ਫਿਰ ਉਹਨਾਂ ਨੇ ਅਣਗਿਣਤ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚੋਂ ਰਾਣੋ, ਸੈਦਾ ਜੋਗਣ, ਸਰਪੰਚ, ਗਿੱਧਾ, ਪੂਰਨਮਾਸ਼ੀ, ਪਟੋਲਾ, ਮੁਟਿਆਰ, ਜੱਟ ਸੂਰਮੇ, ਪੁੱਤ ਜੱਟਾਂ ਦੇ, ਲਾਲ ਚੂੜਾ, ਯਾਰੀ ਜੱਟ ਦੀ, ਜੱਟ ਤੇ ਜ਼ਮੀਨ, ਸੂਬੇਦਾਰ ਅਤੇ ਹੋਰ ਕਈ ਪੰਜਾਬੀ ਫਿਲਮ ਵਿੱਚ ਉਹਨਾਂ ਨੇ ਕੰਮ ਕੀਤਾ। ਪੰਜਾਬੀ ਸਿਨੇਮੇ ਦੇ ਨਵੇਂ ਦੌਰ ਵਿੱਚ ਵੀ ਉਹਨਾਂ ਹਰਭਜਨ ਮਾਨ ਦੀ ਫਿਲਮ ਦਿਲ ਆਪਣਾ ਪੰਜਾਬੀ ਵਿੱਚ ਕੰਮ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਚਾਲੀ ਤੋਂ ਵੱਧ ਪੰਜਾਬੀ ਟੈਲੀ ਫਿਲਮਾਂ ਵਿੱਚ ਵੀ ਕੰਮ ਕੀਤਾ। ਪੰਜਾਬੀ ਫਿਲਮਾਂ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਉਣ ਤੋਂ ਬਾਅਦ ਫਿਰ ਉਹਨਾਂ ਆਪਣੇ ਇੱਕ ਦੋਸਤ ਦੇਸ਼ਰਾਜ ਸ਼ਰਮਾ, ਜੋ ਕਿ ਉਹ ਵੀ ਹੁਣ ਇਸ ਦੁਨੀਆ ਵਿੱਚ ਨਹੀਂ ਹਨ, ਨਾਲ ਮਿਲ ਕੇ ਅਤਰੋ-ਚਤਰੋ ਨਾਮ ਦੀ ਇੱਕ ਕਮੇਡੀ ਜੋੜੀ ਬਣਾਈ। ਦੂਰਦਰਸ਼ਨ ਕੇਂਦਰ ਜਲੰਧਰ ਤੇ ਇਸ ਜੋੜੀ ਦੇ ਕਮੇਡੀ ਪ੍ਰੋਗਰਾਮ ਆਉਣ ਕਰਕੇ ਇਸ ਜੋੜੀ ਨੇ ਬੇਹੱਦ ਮਕਬੂਲੀਅਤ ਖੱਟੀ। ਦੇਸ਼ ਵਿਦੇਸ਼ ਵਸਦੇ ਪੰਜਾਬੀ ਦਰਸ਼ਕਾਂ ਸਰੋਤਿਆਂ ਵੱਲੋਂ ਇਸ ਜੋੜੀ ਨੂੰ ਰੱਜ ਕੇ ਪਿਆਰ ਸਤਿਕਾਰ ਮਿਲਿਆ। ਬੱਚਾ ਬੱਚਾ ਇਸ ਜੋੜੀ ਨੂੰ ਜਾਣਨ ਲੱਗਿਆ। ਇਸ ਅਤਰੋ-ਚਤਰੋ ਦੀ ਜੋੜੀ ਵਿੱਚ ਅਤਰੋ ਸਰੂਪ ਪਰਿੰਦਾ ਸਨ ਅਤੇ ਚਤਰੋ ਦੇਸਰਾਜ ਸ਼ਰਮਾ ਸਨ। ਅੱਸੀਵੇਂ ਦੇ ਦਹਾਕੇ ਵਿੱਚ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਚਾਰੇ ਪਾਸੇ ਅਤਰੋ-ਚਤਰੋ ਅਤਰੋ-ਚਤਰੋ ਹੀ ਹੋ ਗਈ ਸੀ। ਉਸ ਸਮੇਂ ਸਕੂਲੀ ਬੱਚਿਆਂ ਦੀਆਂ ਕਾਪੀਆਂ ਉੱਪਰ ਅਤਰੋ-ਚਤਰੋ ਨਾਮ ਦੀਆਂ ਤਸਵੀਰਾਂ ਛਪੀਆਂ। ਅਤਰੋ-ਚਤਰੋ ਵਾਲਾ ਕੱਪੜਾ ਦੇ ਨਾਮ ਨਾਲ ਇੱਕ ਕੱਪੜਾ ਵੀ ਬਹੁਤ ਹੀ ਵਿਕਿਆ। ਇਸ ਜੋੜੀ ਨੇ ਬਹੁਤ ਸਾਰੇ ਦੇਸ਼ਾਂ ਵਿੱਚ ਆਪਣੀ ਕਮੇਡੀ ਦੇ ਰੰਗ ਵਿਖੇਰੇ। ਇਹਨਾਂ ਨੂੰ ਦੇਖੋ ਦੇਖੀ ਕਈਆਂ ਨੇ ਮਿਲਦੇ ਜੁਲਦੇ ਨਾਵਾਂ ਜਿਵੇਂ ਲੁਤਰੋ ਕੁਤਰੋ ਵਗੈਰਾ ਵਗੈਰਾ ਨਾਲ ਕਮੇਡੀ ਕਰਨੀ ਵੀ ਸ਼ੁਰੂ ਕੀਤੀ, ਪਰ ਅਸਲ ਅਤਰੋ-ਚਤਰੋ ਵਾਲਾ ਮੁਕਾਮ ਕੋਈ ਵੀ ਹਾਸਲ ਨਾ ਕਰ ਸਕਿਆ। ਇਹਨਾਂ ਵੱਲੋਂ ਸਮੇਂ-ਸਮੇਂ ਦੂਰਦਰਸ਼ਨ ਜਲੰਧਰ ਤੇ ਹਾਜ਼ਰੀ ਲਵਾਉਣ ਤੋਂ ਇਲਾਵਾ ਕਾਫੀ ਸਾਰੀਆਂ ਕਮੇਡੀ ਕੈਸੇਟਾਂ ਵੀ ਕੀਤੀਆਂ, ਜਿਨ੍ਹਾਂ ਵਿੱਚੋਂ ਪੁਲਿਸ ਨਾਕਾ, ਅਤਰੋ ਦੀ ਹੱਟ, ਰੋਡਵੇਜ਼ ਦੀ ਲਾਰੀ ਅਤੇ ਸਰਕਾਰੀ ਗਿੱਧਾ ਬਹੁਤ ਚਰਚਿਤ ਰਹੀਆਂ।
ਜਦੋਂ ਸਰੂਪ ਪਰਿੰਦਾ ਅਤਰੋ ਦੇ ਸਾਥੀ ਦੇਸਰਾਜ ਸ਼ਰਮਾ ਚਤਰੋ ਦੀ ਅਚਾਨਕ ਮੌਤ ਹੋ ਗਈ ਤਾਂ ਫਿਰ ਉਹ ਕਾਫੀ ਸਮਾਂ ਸਦਮੇ ਵਿੱਚ ਰਹੇ ਅਤੇ ਫਿਰ ਚਾਚੀ ਅਤਰੋ ਦੇ ਨਾਮ ਨਾਲ ਦੁਬਾਰਾ ਕਮੇਡੀ ਦੇ ਖੇਤਰ ਵਿੱਚ ਆ ਗਏ ਅਤੇ ਫਿਰ ਪ੍ਰਸਿੱਧੀ ਖੱਟੀ। ਸਰੂਪ ਪਰਿੰਦਾ ਨੇ ਦੂਰਦਰਸ਼ਨ ਜਲੰਧਰ ਦੇ ਕਈ ਕਮੇਡੀ ਸੀਰੀਅਲ ਵੀ ਕੀਤੇ, ਜਿਨ੍ਹਾਂ ਵਿੱਚੋਂ ਘਰ ਜਵਾਈ, ਫਲਾਤੋ, ਨਸੀਹਤ ਅਤੇ ਹੋਰ ਵੀ ਕਈ ਹਨ। ਪਰਿੰਦਾ ਜੀ ਨੇ ਪੰਜਾਬੀ ਦੇ ਲਗਭਗ ਸਾਰੇ ਕਮੇਡੀਅਨਾਂ ਤੋਂ ਇਲਾਵਾ ਧਰਮਿੰਦਰ, ਇੰਦਰਾ ਬਿੱਲੀ, ਮਨੋਰਮਾ ਜੋ ਕਿ ਹਿੰਦੀ ਤੇ ਪੰਜਾਬੀ ਫਿਲਮਾਂ ਦੀਆਂ ਹੀਰੋਇਨਾਂ ਸਨ, ਤੋਂ ਇਲਾਵਾ ਵਰਿੰਦਰ, ਰਜ਼ਾ ਮੁਰਾਦ, ਮਿਹਰ ਮਿੱਤਲ, ਗੁਰਦਾਸ ਮਾਨ ਵਰਗੇ ਦਿੱਗਜ ਅਦਾਕਾਰਾਂ ਨਾਲ ਵੀ ਕੰਮ ਕੀਤਾ। ਉਹਨਾਂ ਦੀ ਮੌਤ ਤੋਂ ਕੁਝ ਸਮਾਂ ਪਹਿਲਾਂ ਮੇਰੇ ਵੱਲੋਂ ਉਹਨਾਂ ਨਾਲ ਕੀਤੀ ਗਈ ਮੁਲਾਕਾਤ ਦੌਰਾਨ ਮਾਨ ਸਨਮਾਨ ਮਿਲਣ ਸੰਬੰਧੀ ਪੁੱਛੇ ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਸੀ ਕਿ ਸਨਮਾਨ ਤਾਂ ਬਹੁਤ ਹੋਏ ਨੇ ਸਿਵੀਆਂ ਸਾਹਿਬ, ਪਰ ਅਸਲ ਸਨਮਾਨ ਤਿੰਨ ਹੋਏ ਨੇ। ਇੱਕ ਜੋ ਮਰਹੂਮ ਬੇਅੰਤ ਸਿੰਘ ਸਾਬਕਾ ਮੁੱਖ ਮੰਤਰੀ ਵੱਲੋਂ ਫਿਰੋਜ਼ਪੁਰ ਵਿਖੇ ਇੱਕ ਵਾਰ ਪੰਦਰਾਂ ਅਗਸਤ ਨੂੰ ਅਤੇ ਦੂਸਰਾ ਕੈਨੇਡਾ ਦੇ ਇੱਕ ਸ਼ਹਿਰ ਕੈਲਗਰੀ ਵਿਖੇ ਜਥੇਦਾਰ ਖੁੱਡੀਆਂ ਵੱਲੋਂ ਵਿਸ਼ਵ ਚਾਚੀ ਅਵਾਰਡ ਨਾਲ ਮੈਨੂੰ ਸਨਮਾਨਿਤ ਕੀਤਾ ਗਿਆ ਅਤੇ ਤੀਸਰਾ ਮਾਲਵਾ ਹੈਰੀਟੇਜ ਫਾਊਂਡੇਸ਼ਨ ਬਠਿੰਡਾ ਵੱਲੋਂ ਮੇਰਾ ਤੇ ਗੁਰਦਾਸ ਮਾਨ ਦਾ ਵਿਸ਼ੇਸ਼ ਤੌਰ ਤੇ ਸਨਮਾਨ ਰੱਖਿਆ ਗਿਆ ਸੀ। ਉਹਨਾਂ ਕਿਹਾ ਕਿ ਇਸ ਸਨਮਾਨ ਪ੍ਰੋਗਰਾਮ ਸਮੇਂ ਜਦੋਂ ਗੁਰਦਾਸ ਨੇ ਮੇਰੇ ਪੈਰੀ ਹੱਥ ਲਾ ਕੇ ਸਟੇਜ ਸ਼ੁਰੂ ਕੀਤੀ ਤਾਂ ਮੇਰਾ ਸਨਮਾਨ ਹੋਰ ਵੀ ਵੱਧ ਗਿਆ। ਵਿਦੇਸ਼ਾਂ ਤੱਕ ਆਪਣੀ ਕਮੇਡੀ ਦੀਆਂ ਮਹਿਕਾਂ ਬਖੇਰ ਚੁੱਕੇ ਪਰਿੰਦਾ ਜੀ ਵਿੱਚ ਨਿਮਰਤਾ, ਹਲੀਮੀ ਅਤੇ ਸਹਿਜਤਾ ਬਹੁਤ ਸੀ। ਉਂਝ ਤਾਂ ਉਹ ਉਮਰ ਦਰਾਜ ਵੀ ਸਨ, ਪਰ ਉਹ ਚੱਲਦੇ ਫਿਰਦੇ ਸਨ, ਦੁਨੀਆ ਵਿੱਚ ਵਿਚਰਦੇ ਸਨ। ਪਰ ਚਾਰ ਮਾਰਚ ਦੋ ਹਜ਼ਾਰ ਸੋਲਾਂ ਨੂੰ ਅਚਾਨਕ ਹੀ ਉਹਨਾਂ ਦੀ ਮੌਤ ਹੋ ਗਈ ਤੇ ਉਹ ਅਠੱਤਰ ਸਾਲ ਦੀ ਉਮਰ ਭੋਗ ਕੇ ਇਸ ਦੁਨੀਆ ਤੋਂ ਸਦਾ ਲਈ ਰੁਖਸਤ ਹੋ ਗਏ। ਦੋਸਤੋ, ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ-ਨਵੀਆਂ ਰੌਚਕ ਤੇ ਜਾਣਕਾਰੀ ਭਰਪੂਰ ਵੀਡੀਓ ਲਿਆਉਂਦੇ ਰਹਾਂਗੇ। ਇਸ